ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਭਾਮੀਆਂ ਪਿੰਡ ਪਹੁੰਚੇ ਹੋਏ ਹਾਂ, ਜੋ ਸਮਰਾਲੇ ਤੋਂ 10 ਕਿਲੋਮੀਟਰ ਦੀ ਦੂਰੀ ਤੇ ਹੈ। ਸੰਗਤ ਜੀ, ਇਸ ਸਥਾਨ ਤੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ ਦੇ ਚਰਨ ਪਏ ਹੋਏ ਹਨ। ਕਹਿੰਦੇ ਹਨ 1960 ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਨੇ ਇਹ ਸਥਾਨ ਪ੍ਰਗਟ ਕੀਤਾ ਸੀ। ਇਹ ਦੁਆਪਰ ਦਾ ਸਥਾਨ ਹੈ। ਪਹਿਲਾਂ ਇਸ ਸਥਾਨ ਤੇ ਸਿਰਫ ਪੁਰਾਤਨ ਰੁੱਖ ਹੀ ਹੁੰਦੇ ਹਨ ਤੇ ਇਹ ਵੀ ਆਖਿਆ ਜਾਂਦਾ ਹੈ ਇਸ ਸਥਾਨ ਤੇ ਸਤਲੁਜ ਦਰਿਆ ਵਗਦਾ ਸੀ। ਇਸ ਸਥਾਨ ਤੇ ਸ਼ਹੀਦ ਸਿੰਘਾਂ ਦੀਆਂ ਸਮਾਧਾਂ ਵੀ ਹਨ, ਜਿਨ੍ਹਾਂ ਦੀ ਬਹੁਤ ਮਹਾਨਤਾ ਹੈ। ਜੋ ਵੀ ਸ਼ਰਧਾ ਨਾਲ ਆ ਕੇ ਇੱਥੋਂ ਕੋਈ ਵੀ ਆਪਣੀ ਸੁੱਖ ਸੁੱਖਦਾ ਹੈ, ਸਭ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ ਹਨ। ਸੋ ਸੰਗਤ ਜੀ, ਆਓ ਬੜੇ ਹੀ ਪਿਆਰ ਨਾਲ ਅਸੀਂ ਇਸ ਸਥਾਨ ਬਾਰੇ ਚਾਨਣਾ ਪਾਉਂਦੇ ਹਾਂ ਕਿ ਇਹ ਸਥਾਨ ਕਦੋਂ ਪ੍ਰਗਟ ਹੋਇਆ। ਸਭ ਤੋਂ ਪਹਿਲਾਂ ਇਸ ਪਿੰਡ ਦਾ ਇੱਕ ਮਿਸਤਰੀ ਦਿੱਲੀ ਕੋਠੀ ਬਣਾਉਣ ਗਿਆ। ਜਿਸ ਪਰਿਵਾਰ ਦੀ ਉਹ ਮਿਸਤਰੀ ਕੋਠੀ ਬਣਾਉਣ ਗਿਆ ਸੀ, ਉਹਨਾਂ ਦੇ ਘਰ ਕੋਈ ਔਲਾਦ ਨਹੀਂ ਸੀ। ਇਸ ਭਾਮੀਆਂ ਪਿੰਡ ਦੇ ਮਿਸਤਰੀ ਨੇ ਉਸ ਪਰਿਵਾਰ ਨੂੰ ਆਖਿਆ ਕਿ ਸਾਡੇ ਪਿੰਡ ਇੱਕ ਸ਼ਹੀਦਾਂ ਦਾ ਸਥਾਨ ਹੈ, ਜਿੱਥੇ ਕੋਈ ਵੀ ਸੁੱਖ ਸੁੱਖਦਾ ਹੈ, ਸਭ ਦੀਆਂ ਪੂਰੀਆਂ ਹੁੰਦੀਆਂ ਹਨ। ਤੁਸੀਂ ਵੀ ਉੱਥੇ ਸੁੱਖ ਸੁੱਖ ਲਓ ਜਾਂ ਉੱਥੇ ਜਾ ਕੇ ਮੱਥਾ ਟੇਕ ਆਓ। ਤਾਂ ਉਸ ਪਰਿਵਾਰ ਨੇ ਕਿਹਾ, ਜਾਣਾ ਤਾਂ ਮਤਲਬ ਦੂਰ ਦੀ ਗੱਲ ਹੈ, ਅਸੀਂ ਇੱਥੇ ਹੀ ਸੁੱਖ ਸੁੱਖ ਲੈਂਦੇ ਹਾਂ। ਕੁਝ ਕੁ ਟਾਈਮ ਬੀਤਿਆ, ਇੱਕ ਸਾਲ ਬਾਅਦ ਉਹ ਮਿਸਤਰੀ ਤਾਂ ਆਪਣਾ ਉਹਨਾਂ ਦਾ ਘਰ ਬਣਾ ਕੇ ਆਪਣੇ ਭਾਮੀਆਂ ਪਿੰਡ ਵਾਪਸ ਆ ਚੁੱਕਾ ਸੀ, ਪਰ ਉਹਨਾਂ ਦੇ ਘਰ ਰੱਬ ਨੇ ਪੁੱਤਰ ਦੀ ਦਾਤ ਬਖਸ਼ੀ ਸੀ ਅਤੇ ਉਸ ਪਰਿਵਾਰ ਨੂੰ ਬੜੀ ਖੁਸ਼ੀ ਹੋਈ ਅਤੇ ਉਹ ਇਹ ਵੀ ਪਤਾ ਸੀ ਉਹਨਾਂ ਨੂੰ ਕਿ ਅਸੀਂ ਇਹ ਸੁੱਖ ਸੁੱਖੀ ਹੈ ਤਾਂ ਪਰਮਾਤਮਾ ਨੇ ਸਾਡੇ ਘਰ ਪੁੱਤਰ ਦੀ ਦਾਤ ਬਖਸ਼ੀ ਹੈ। ਸੋ ਉਹ ਇੱਕ ਸਾਲ ਬਾਅਦ ਪੁੱਛਦੇ ਪੁਛਾਉਂਦੇ ਇਸ ਭਾਮੀਆਂ ਪਿੰਡ ਵਿੱਚ ਪਹੁੰਚ ਗਏ, ਜਿੱਥੇ ਸਿਰਫ ਇਸ ਸਥਾਨ 'ਤੇ ਕੁਝ ਕੁ ਦਰੱਖਤ ਹੀ ਸਨ। ਦੁਆਪਰ ਦੇ ਯੁੱਗ ਦਾ ਇੱਕ ਵੱਡਾ ਦਰੱਖਤ ਦੇਖ ਕੇ ਉਹ ਕਹਿਣ ਲੱਗੇ ਕਿ ਪਤਾ ਨਹੀਂ ਇੱਥੇ ਕੋਈ ਸ਼ਕਤੀ ਹੈ ਵੀ ਜਾਂ ਨਹੀਂ, ਪਰ ਇੱਥੇ ਤਾਂ ਦਰੱਖਤ ਹੀ ਦਰੱਖਤ ਹਨ। ਇੰਨੀ ਗੱਲ ਕਹਿਣ ਦੀ ਦੇਰ ਸੀ, ਉਸਨੂੰ ਇੱਦਾਂ ਮਹਿਸੂਸ ਹੋਇਆ ਜਿਵੇਂ ਕਿਸੇ ਨੇ ਉਸਨੂੰ ਗਿੱਚੀ ਤੋਂ ਫੜ ਲਿਆ ਹੋਵੇ।
ਉਸ ਤੋਂ ਬਾਅਦ ਉਸਨੂੰ ਇਹ ਮਹਿਸੂਸ ਹੋਇਆ ਕਿ ਕੋਈ ਨਾ ਕੋਈ ਸ਼ਕਤੀ ਤਾਂ ਹੈ ਇੱਥੇ ਜੋ ਕੰਮ ਕਰ ਰਹੀ ਹੈ। ਉਸ ਟਾਈਮ ਇੱਥੇ ਕੋਈ ਜਗ੍ਹਾ ਤੇ ਨਹੀਂ ਬਣੀ ਹੋਈ ਸੀ, ਪਰ ਉਹ ਇਸ ਦਰਖਤ ਨੂੰ ਹੀ 500 ਰੁਪਏ ਦਾ ਮੱਥਾ ਟੇਕ ਕੇ ਵਾਪਸ ਚਲਾ ਗਿਆ। ਉਸ ਤੋਂ ਬਾਅਦ 1961-62 ਵਿੱਚ ਸੰਤ ਅਜੀਤ ਸਿੰਘ ਹੰਸਾਲੀ ਵਾਲਿਆਂ ਨੇ ਇਸ ਸਥਾਨ ਦੀ ਸਥਾਪਨਾ ਕਰਵਾਈ। ਇੱਥੋਂ ਦੇ ਸਥਾਨ ਨੂੰ ਪੱਕਾ ਕਰਕੇ ਬਹੁਤ ਹੀ ਆਲੀਸ਼ਾਨ ਗੁਰੂ ਘਰ ਬਣਵਾਇਆ। ਸੰਗਤ ਜੀ, ਉਸ ਤੋਂ ਬਾਅਦ ਕਈ ਹੋਰ ਵੀ ਕੌਤਕ ਇੱਥੇ ਵੇਖਣ ਨੂੰ ਮਿਲਦੇ ਹਨ। ਕੁਝ ਸਮਾਂ ਪਹਿਲਾਂ ਹੀ ਇੱਥੇ ਸੜਕ ਬਣਾਉਣ ਦਾ ਕੰਮ ਸ਼ੁਰੂ ਹੋਇਆ ਅਤੇ ਸੜਕ ਬਣਾਉਣ ਵਾਲੇ ਆਏ ਤਾਂ ਉਹਨਾਂ ਨੇ ਆਖਿਆ ਕਿ ਇਹ ਸਥਾਨ ਸੜਕ ਦੇ ਵਿੱਚ ਆ ਰਿਹਾ ਹੈ, ਪਰ ਇੱਥੋਂ ਦੇ ਲੋਕਾਂ ਨੇ ਉਹਨਾਂ ਨੂੰ ਬਹੁਤ ਸਮਝਾਇਆ ਕਿ ਇਹ ਸਥਾਨ ਸ਼ਹੀਦਾਂ ਦਾ ਹੈ। ਪਰ ਉਹਨਾਂ ਦੇ ਵਿੱਚ ਬਹੁਤ ਹੀ ਦੋ ਕੱਟੜ ਆਦਮੀ ਸਨ ਜੋ ਕਿਸੇ ਦੀ ਨਹੀਂ ਸਨ ਮੰਨ ਰਹੇ। ਉਹਨਾਂ ਨੇ ਇਹ ਵੀ ਕਿਹਾ ਕਿ ਇਹੋ ਜਿਹੀਆਂ ਸਮਾਧਾਂ ਅਸੀਂ ਬਹੁਤ ਵੇਖੀਆਂ ਹਨ। ਜਦੋਂ ਉਹਨਾਂ ਦੋਨਾਂ ਬੰਦਿਆਂ ਵਿੱਚੋਂ ਪਹਿਲਾਂ ਇੱਕ ਨੇ ਸਮਾਧ ਨੂੰ ਹੱਥ ਲਾਇਆ ਤਾਂ ਉਹ ਉਸੇ ਸਮੇਂ ਹੀ ਚੜ੍ਹਾਈ ਕਰ ਗਿਆ ਅਤੇ ਜੋ ਦੂਸਰਾ ਸੀ ਉਹ ਉਸੇ ਵਕਤ ਹੀ ਪਾਗਲ ਹੋ ਗਿਆ। ਉਸ ਤੋਂ ਬਾਅਦ ਉਹਨਾਂ ਨੂੰ ਗਲਤੀ ਦਾ ਅਹਿਸਾਸ ਹੋਇਆ, ਜੋ ਨਾਲ ਕੁਝ ਹੋਰ ਵੀ ਬੰਦੇ ਸਨ, ਅਤੇ ਉਹਨਾਂ ਨੇ ਆ ਕੇ ਪਿੰਡ ਵਾਲਿਆਂ ਤੋਂ ਮਾਫੀ ਮੰਗੀ ਕਿ ਭਾਈ ਸਾਨੂੰ ਮਾਫ ਕਰ ਦਿਓ। ਫਿਰ ਪਿੰਡ ਵਾਲਿਆਂ ਨੇ ਆਖਿਆ ਕਿ ਭਾਈ ਤੁਸੀਂ ਸਮਾਧਾਂ ਤੋਂ ਜਾ ਕੇ ਮਾਫੀ ਮੰਗੋ, ਅਤੇ ਉਹਨਾਂ ਨੇ ਫਿਰ ਇੱਥੇ ਆ ਕੇ ਮਾਫੀ ਮੰਗੀ ਅਤੇ ਸੜਕ ਦੂਜੇ ਪਾਸਿਓਂ ਬਣਾ ਦਿੱਤੀ। ਇਹ ਸਮਾਧਾਂ ਬਹੁਤ ਹੀ ਪੁਰਾਣੀਆਂ ਹਨ ਅਤੇ ਜਿਨ੍ਹਾਂ ਦੀ ਬਹੁਤ ਮਹਾਨਤਾ ਹੈ। ਇੱਥੇ ਇੱਕ ਇਹੋ ਜਿਹਾ ਦਰਖਤ ਵੀ ਹੈ ਜਿਸ ਵਿੱਚ ਜੋ ਬੱਚੇ ਨੂੰ ਸੋਕੜਾ ਪਿਆ ਹੋਵੇ ਜਾਂ ਬਹੁਤ ਹੀ ਕਮਜ਼ੋਰ ਹੋਵੇ, ਉਸਨੂੰ ਇੱਥੇ ਦਰਖਤ ਵਿੱਚੋਂ ਲੰਘਾ ਦਈਏ ਤਾਂ ਉਸਦਾ ਸੋਕੜਾ ਦੂਰ ਹੋ ਕੇ ਤੰਦਰੁਸਤ ਹੋ ਜਾਂਦਾ ਹੈ। ਅਤੇ ਸੰਗਤ ਜੀ, ਇੱਥੋਂ ਦਾ ਇੱਕ ਘਟਨਾ ਅਸੀਂ ਹੋਰ ਦਾ ਜ਼ਿਕਰ ਵੀ ਕਰਦੇ ਹਾਂ। ਇੱਕ ਆਦਮੀ ਜੋ ਕਿ ਆਪਣੇ ਡਰਾਈਵਰ ਸਮੇਤ ਇੱਥੇ ਮੱਥਾ ਟੇਕਣ ਆਇਆ ਹੋਇਆ ਸੀ, ਜਦੋਂ ਉਹ ਮੱਥਾ ਟੇਕ ਕੇ ਵਾਪਸ ਜਾਣ ਲੱਗਾ, ਉਸਦੀ ਗੱਡੀ ਅਤੇ ਉਸਦਾ ਡਰਾਈਵਰ ਹੀ ਗਾਇਬ ਹੋ ਗਏ। ਸੰਤ ਅਜੀਤ ਸਿੰਘ ਹੰਸਾਲੀ ਵਾਲੇ ਇੱਥੇ ਆਏ ਹੋਏ ਸਨ। ਬਾਬਾ ਜੀ ਕੋਲ ਆ ਕੇ ਉਸਨੇ ਬੇਨਤੀ ਕੀਤੀ, ਬਾਬਾ ਜੀ, ਨਾ ਮੇਰੀ ਗੱਡੀ ਮਿਲ ਰਹੀ ਹੈ ਅਤੇ ਨਾ ਹੀ ਮੇਰਾ ਡਰਾਈਵਰ। ਬਾਬਾ ਜੀ ਨੇ ਇਹ ਆਖਿਆ ਕਿ ਭਾਈ ਤੂੰ ਇਸ ਗੁਰੂ ਘਰ ਦੀਆਂ 25 ਪਰਿਕਰਮਾ ਕਰ, ਤੇਰੀ ਗੱਡੀ ਵੀ ਮਿਲ ਜਾਵੇਗੀ ਅਤੇ ਡਰਾਈਵਰ ਵੀ। ਉਸ ਬੰਦੇ ਨੇ ਉਸੇ ਤਰ੍ਹਾਂ ਹੀ ਕੀਤਾ। ਜਦੋਂ 25 ਪਰਿਕਰਮਾ ਕਰਕੇ ਉਹ ਵਾਪਸ ਗਿਆ ਅਤੇ ਕੁਝ ਕੁ ਦਿਨਾਂ ਬਾਅਦ ਉਸਦੀ ਗੱਡੀ ਦਾ ਵੀ ਪਤਾ ਲੱਗ ਗਿਆ ਅਤੇ ਉਸਦੇ ਡਰਾਈਵਰ ਦਾ ਵੀ।
ਜਦੋਂ ਉਹ ਬਾਬਾ ਜੀ ਕੋਲ ਦੁਬਾਰਾ ਵਾਪਸ ਆਇਆ ਕਿ ਬਾਬਾ ਜੀ, ਮੇਰੀ ਗੱਡੀ ਵੀ ਮਿਲ ਗਈ ਹੈ ਅਤੇ ਡਰਾਈਵਰ ਵੀ, ਤਾਂ ਬਾਬਾ ਜੀ ਨੇ ਉਸੇ ਦਿਨ ਇਹ ਬਚਨ ਕੀਤਾ ਕਿ ਜੋ ਇੱਥੇ ਸ਼ਰਧਾ ਭਾਵਨਾ ਨਾਲ 25 ਪਰਕਰਮਾ ਕਰੇਗਾ, ਉਸ ਦੀਆਂ ਸਾਰੀਆਂ ਹੀ ਸੁੱਖਾਂ ਵਰ ਆਉਣਗੀਆਂ। ਸੋ ਸੰਗਤ ਜੀ, ਬੇਸ਼ੁਮਾਰ ਸੰਗਤਾਂ ਇੱਥੇ ਆਉਂਦੀਆਂ ਹਨ ਅਤੇ ਇੱਥੇ ਆਣ ਕੇ 25 ਪਰਕਰਮਾ ਕਰਦੇ ਹਨ ਅਤੇ ਉਹਨਾਂ ਦੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ। ਸੰਗਤ ਜੀ, ਇੱਕ ਵਾਰ ਇੱਥੇ ਪੰਜਾਬ ਐਗਰੀਕਲਚਰ ਦੀ ਟੀਮ ਵੀ ਆਈ ਸੀ। ਜਦੋਂ ਇੱਥੇ ਆਣ ਕੇ ਉਹਨਾਂ ਨੇ ਦਰੱਖਤਾਂ ਦੀ ਜਾਂਚ ਲਈ ਸੈਂਪਲ ਲਿਆ ਤਾਂ ਉਹਨਾਂ ਨੂੰ ਇਹ ਪਤਾ ਲੱਗਾ ਕਿ ਇਹ ਦਰੱਖਤ ਦੁਆਪਰ ਦੇ ਦਰੱਖਤ ਹਨ। ਸੰਗਤ ਜੀ, ਇੱਥੇ ਇੱਕ ਬਹੁਤ ਸੋਹਣਾ ਲੰਗਰ ਹਾਲ ਹੈ, ਜੋ 24 ਘੰਟੇ ਅਟੁੱਟ ਲੰਗਰ ਵਰਤਦਾ ਹੈ ਅਤੇ ਜੋ ਵੀ ਲੰਗਰ ਬਣਦਾ ਹੈ, ਦੇਸੀ ਘਿਓ ਵਿੱਚ ਬਣਦਾ ਹੈ। ਅਟੁੱਟ ਸੰਗਤਾਂ ਇੱਥੇ ਲੰਗਰ ਛਕਦੀਆਂ ਹਨ ਅਤੇ ਸੇਵਾ ਵੀ ਕਰਦੀਆਂ ਹਨ। ਇੱਥੇ ਅਖੰਡ ਪਾਠ ਦੀਆਂ ਲੜੀਆਂ ਚੱਲਦੀਆਂ ਰਹਿੰਦੀਆਂ ਹਨ। ਸਵੇਰੇ 2 ਵਜੇ ਤੋਂ ਹੀ ਸੰਗਤਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨ ਅਤੇ ਰਾਤ ਤੱਕ ਸੇਵਾ ਕਰਦੀਆਂ ਹਨ। ਸੰਗਤ ਜੀ, ਸਾਡੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵੀ ਇਹ ਬਚਨ ਹਨ ਕਿ ਜੋ ਵੀ ਪ੍ਰਾਣੀ ਇੱਥੇ ਆ ਕੇ ਸ਼ਰਧਾ ਨਾਲ ਸੇਵਾ ਕਰੇਗਾ, ਸਿਮਰਨ ਕਰੇਗਾ, ਲੰਗਰਾਂ ਵਿੱਚ ਆਪਣਾ ਹਿੱਸਾ ਪਾਏਗਾ ਤੇ ਉਹਦੀਆਂ ਸਾਰੀਆਂ ਹੀ ਮਨੋਕਾਮਨਾਵਾਂ ਪੂਰੀਆਂ ਹੋਣਗੀਆਂ। ਉਹਨਾਂ ਨੇ ਇਹ ਵੀ ਕਿਹਾ ਕਿ ਸਾਰੇ ਤੀਰਥ ਸਥਾਨਾਂ ਦਾ ਫਲ ਇੱਥੋਂ ਹੀ ਪ੍ਰਾਪਤ ਹੋਵੇਗਾ। ਬਹੁਤ ਸੋਹਣਾ ਇਹ ਗੁਰੂ ਘਰ ਬਣਿਆ ਹੋਇਆ ਹੈ। ਸੰਗਤ ਜੀ, ਆਪ ਵੀ ਇਸ ਗੁਰੂ ਘਰ ਆ ਕੇ ਦਰਸ਼ਨ ਦੀਦਾਰੇ ਕਰੋ। ਆਪ ਜਦੋਂ ਵੀ ਇਸ ਸਥਾਨ 'ਤੇ ਆਉਣਾ ਹੋਵੇ ਤਾਂ ਆਪ ਜੀ ਨੂੰ ਇਸ ਗੁਰੂ ਘਰ ਦਾ ਨਾਮ ਅਣਜਾਣ ਰੁੱਖ ਸਾਹਿਬ ਹੈ। ਆਪ ਜਦੋਂ ਵੀ ਨੈੱਟ 'ਤੇ ਸਰਚ ਮਾਰੋਗੇ, ਆਪ ਜੀ ਅਣਜਾਣ ਰੁੱਖ ਸਾਹਿਬ ਭਰ ਕੇ ਸਰਚ ਮਾਰ ਲੈਣਾ, ਇਹ ਗੁਰੂ ਘਰ ਆ ਜਾਵੇਗਾ। ਸੋ ਸੰਗਤ ਜੀ, ਆਪ ਜੀ ਨੂੰ ਜੇਕਰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।